ਮਲਸੀਆ ਮੰਡਲ ਤੋਂ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮਲਸੀਆ ਤੋਂ ਸੱਭਰਵਾਲ ਸਾਹਿਬ, ਉਹ ਵੀ ਦੋ ਸ਼ਬਦ ਬੋਲਣਗੇ।
ਮੈਂ ਕਿਹਾ ਖੜੇ ਕਰੋ ਭਾਈ।
ਮੈਂ ਕੱਲੇ ਕੱਲੇ ਬਿਹਾਰ ਦੇ ਵੋਟਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਜਿਨ੍ਹਾਂ ਨੇ ਅੱਜ ਦਿਖਾ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਸਰਕਾਰ 200 ਪਾਰ ਔਰ ਮੋਦੀ ਸਰਕਾਰ, ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਜੋ ਵਿਕਾਸ ਦੀ ਲਹਿਰ ਚਲਾਈ ਆ ਪੂਰੇ ਦੇਸ਼ ਦੇ ਵਿੱਚ, ਉਹ ਅੱਜ ਬਿਹਾਰ ਵਾਸੀਆਂ ਨੇ ਇੱਕ ਇੱਕ ਵੋਟ ਔਰ ਦੇ ਕੇ 200 ਪਾਰ ਔਰ ਬਹੁਮਤ ਸਰਕਾਰ ਬਣਾ ਕੇ, ਐਨਡੀਏ ਸਰਕਾਰ ਬਣਾ ਕੇ, ਜਿਸ ਤਰ੍ਹਾਂ ਪਹਿਲਾਂ 2020 ਦੇ ਵਿੱਚ ਨਿਤਿਸ਼ ਕੁਮਾਰ ਜੀ ਨੂੰ ਮੁੱਖ ਮੰਤਰੀ ਬਣਾਇਆ ਸੀ, ਇਸ ਵਾਰ ਫਿਰ ਦੁਬਾਰਾ ਇਸ ਤਰ੍ਹਾਂ ਹੀ ਨਰਿੰਦਰ ਭਾਈ ਮੋਦੀ ਜੀ ਨੇ ਔਰ ਅੱਜ ਤੋਂ ਬਾਅਦ ਜਿਨ੍ਹਾਂ ਉੱਪਰ ਮੋਹਰ ਲਗਾਉਣੀ ਹੈ, ਮੁੱਖ ਮੰਤਰੀ ਬਣਨਾ। ਤੇ ਮੈਂ ਅੱਜ ਪੰਜਾਬ ਤੋਂ, ਹਲਕਾ ਨਕੋਦਰ ਤੋਂ ਮੈਂ ਕੱਲੇ ਕੱਲੇ ਬਿਹਾਰ ਦੇ ਵੋਟਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਜਿਨ੍ਹਾਂ ਨੇ ਵੋਟ ਕਰਕੇ ਨਰਿੰਦਰ ਭਾਈ ਮੋਦੀ ਜੀ ਨੂੰ ਉਹਨਾਂ ਦੇ ਹੱਥ ਮਜ਼ਬੂਤ ਹੋਰ ਕੀਤੇ, ਕਿਉਂਕਿ ਨਰਿੰਦਰ ਭਾਈ ਮੋਦੀ ਜੀ ਨੇ ਸਮੇਂ-ਸਮੇਂ ਦੇ ਵਿੱਚ ਪੂਰੀ ਸੈਂਟਰ ਸਰਕਾਰ, ਕੈਬਨਿਟ ਮੰਤਰੀ ਔਰ ਮੌਕੇ ਮੌਕੇ ਤੇ ਜੋ ਯੋਜਨਾਵਾਂ ਹਰ ਵਰਗ ਗਰੀਬ ਪਰਿਵਾਰਾਂ ਦੇ ਲਈ ਯੋਜਨਾਵਾਂ ਤਿਆਰ ਕੀਤੀਆਂ, ਜੋ ਅਸੀਂ ਪੰਜਾਬ ਦੇ ਵਿੱਚ ਹੀ ਮੇਰੀ ਡਿਊਟੀ ਲੱਗੀ ਰਹੀ, ਤਾਂ ਮੈਂ ਪੰਜਾਬ ਦੇ ਵਿੱਚ ਵੀ ਲਗਾਤਾਰ ਜਿੱਥੇ ਜਿੱਥੇ ਡਿਊਟੀ ਲੱਗੀ, ਮੈਂ ਲਗਾਤਾਰ, ਚਾਹੇ ਸਾਡੇ ਮਲਸੀਆਂ ਤੋਂ ਸਾਡੇ ਸੱਭਰਵਾਲ ਸਾਹਿਬ ਬੈਠੇ ਨੇ, ਨਾਲ ਮੇਰੇ ਕੰਮ ਕੀਤਾ। ਸੱਭਰ ਸਾਹਿਬ ਮੇਰੇ ਨਾਲ ਇੱਥੇ ਲੱਗ ਗਿਆ ਔਰ ਨਾਲ ਹੀ ਨਹੀਂ ਕੱਲੇ ਕੱਲੇ ਵੋਟਰ ਦਾ ਜੋ 5 ਲੱਖ ਦਾ ਕਾਰਡ ਸੀਗਾ, ਜੋ ਆਯੁਸ਼ਮਾਨ ਯੋਜਨਾ ਕਾਰਡ ਸੀਗਾ, ਲਗਾਤਾਰ ਅਸੀਂ ਬਣਾ ਕੇ ਗਰੀਬਾਂ ਨੂੰ ਦਿੱਤੇ ਆ। ਔਰ ਇਸੇ ਤਰ੍ਹਾਂ ਬਿਹਾਰ ਵਾਸੀਆਂ ਨੂੰ ਵੀ ਔਰ ਜੋ ਉਹਨਾਂ ਦਾ ਨਿਵੇਸ਼ ਲਈ ਔਰ ਜਿੰਨਾ ਵੀ ਉਹਨਾਂ ਲਈ ਪੈਸਾ ਸੀਗਾ, ਫੰਡ ਸੀਗੇ ਦਿੱਤੇ। ਔਰ ਬਿਹਾਰ ਦੇ ਵਿੱਚ ਜਾ ਕੇ ਦੇਖੋ, ਯੂਪੀ ਦੇ ਵਿੱਚ ਜਾ ਕੇ ਦੇਖੋ ਕਿ ਨੁਹਾਰ ਬਦਲੀ ਪਈ ਹੈ। ਔਰ ਇਸੇ ਤਰ੍ਹਾਂ ਹੀ 2027 ਦੇ ਵਿੱਚ ਪੰਜਾਬ ਵਾਸੀਓ, ਆਓ ਰਲ ਮਿਲ ਕੇ ਇੱਕ ਵਾਰੀ ਹੰਭਲਾ ਮਾਰੀਏ, ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਬਣਾ ਕੇ ਪੰਜਾਬ ਨੂੰ ਵੀ ਵਿਕਾਸ ਦੀ ਲਹਿਰਾਂ ਤੇ ਲੈ ਚੱਲੀਏ। ਪੰਜਾਬ ਅੱਜ ਕੱਲ੍ਹ ਤੁਸੀਂ ਦੇਖਦੇ ਹੀ ਆ, ਲਗਾਤਾਰ ਕੁਝ ਸਾਲਾਂ ਦੇ ਵਿੱਚ ਨਸ਼ੇ ਦੇ ਦਲਦਲ ਦੇ ਵਿੱਚ ਜ਼ਿਆਦਾ ਫਸ ਚੁੱਕਾ ਹੈ। ਲਗਾਤਾਰ ਨਸ਼ੇ ਦੇ ਵਪਾਰੀ ਫੜੇ ਵੀ ਜਾਂਦੇ ਨੇ। ਰਿਸ਼ਵਤਖੋਰੀ ਦੀ ਗੱਲ ਕੀਤੀ ਸੀ, ਰਿਸ਼ਵਤਖੋਰੀ ਦੇ ਵਿੱਚ ਦੇਖੋ ਡੀਆਈਜੀ ਤੱਕ, ਐਸਐਸਪੀ ਤੱਕ ਇਸ ਤਰ੍ਹਾਂ ਦੇ ਬੰਦੇ ਦੀ ਕਰਪਸ਼ਨ ਦੇ ਵਿੱਚ ਉਹ ਲੱਭ ਰਹੇ ਨੇ। ਅਗਰ ਪੰਜਾਬ ਨੂੰ ਕ੍ਰਾਈਮ ਮੁਕਤ ਕਰਨਾ, ਨਸ਼ਾ ਮੁਕਤ ਕਰਨਾ, ਰਿਸ਼ਵਤ ਮੁਕਤ ਕਰਨਾ ਤੇ ਭਾਰਤੀ ਜਨਤਾ ਪਾਰਟੀ ਸਰਕਾਰ 2027 ਚ ਆਪਾਂ ਬਣਾਈਏ, ਤਾਂ ਜੋ ਪੰਜਾਬ ਦੀ ਲਹਿਰ ਔਰ ਪੰਜਾਬ ਵਾਸੀ ਸੁੱਖ ਦੀ ਨੀਂਦ ਵੀ ਸੌ ਸਕਣ। ਕਿਉਂਕਿ ਅੱਜ ਜਦੋਂ ਵੀ ਅਸੀਂ ਬਾਹਰ ਨਿਕਲਦੇ ਘਰ ਤੋਂ ਸਵੇਰ ਤੋਂ, ਪਰ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਘਰ ਵਾਪਸ ਪਹੁੰਚੇ ਜਾਂ ਨਹੀਂ ਪਹੁੰਚਣਾ। ਇਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਨੇ। ਫਿਰੌਤੀਆਂ ਮਿਲ ਰਹੀਆਂ ਨੇ, ਕਦੇ ਕੁਝ ਮਿਲ ਰਿਹਾ ਹੈ, ਪੈਸੇ ਲਗਾਤਾਰ ਲੋਕਾਂ ਕੋਲ ਲੁੱਟ ਖੋਹ ਹੋ ਰਹੀਆਂ ਨੇ। ਇਹਨਾਂ ਚੀਜ਼ਾਂ ਨੂੰ ਖਤਮ ਕਰਨਾ ਹੈ ਤਾਂ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਸਰਕਾਰ ਇੱਥੇ ਪੰਜਾਬ 'ਚ ਬਣਾਉਣੀ ਪੈਣੀ ਆ। ਦੇਖੋ, ਬਿਹਾਰ ਦੇ ਕੱਲੇ ਕੱਲੇ ਵੋਟਰ ਨੇ ਅੱਜ ਦੱਸ ਦਿੱਤਾ ਕਿ ਵਾਕਿਆ ਨਰਿੰਦਰ ਭਾਈ ਮੋਦੀ, ਭਾਰਤੀ ਜਨਤਾ ਪਾਰਟੀ ਸਰਕਾਰ ਹੀ ਵਿਕਾਸ ਕਰ ਸਕਦੀ ਹੈ, ਕ੍ਰਾਈਮ ਖਤਮ ਕਰ ਸਕਦੀ ਹੈ। ਔਰ ਲਗਾਤਾਰ ਜੋਗੀ ਜੀ ਨੇ ਦੱਸਿਆ, ਜੋ ਉਹਨਾਂ ਦੇ ਮੁੱਖ ਮੰਤਰੀ ਬਣੇ ਨੇ ਸ਼੍ਰੀ ਜੋਗੀ ਜੀ, ਉਹਨਾਂ ਨੇ ਯੂਪੀ ਦੇ ਵਿੱਚ ਵੀ ਕ੍ਰਾਈਮ ਖਤਮ ਹੋਏ ਵੀ ਦਿਖਦਾ ਦਿੱਤਾ ਕਿ ਜੇ ਕੋਈ ਕਿਸੇ ਤੋਂ ਫਿਰੌਤੀ ਮੰਗਦਾ ਹੈ, ਜਿਸ ਤਰ੍ਹਾਂ ਕ੍ਰਾਈਮ ਕੋਈ ਕਰੇਗਾ, ਉਸੇ ਤਰ੍ਹਾਂ ਦਾ ਹੀ ਉਹਨੂੰ ਸਜ਼ਾ ਮਿਲੇਗੀ। ਔਰ ਜੇ ਕੋਈ ਰਸਤੇ ਵਿੱਚ ਕਿਸੇ ਨੂੰ ਗਲਤ ਛੇੜਦਾ ਆ, ਉਹ ਦੂਜੇ ਚੌਰਾਹੇ ਜਾ ਕੇ ਉਹਨੂੰ ਗੋਲੀ ਮਾਰਨ ਦੇ ਵੀ ਆਰਡਰ ਦਿੱਤੇ ਆ। ਇਸ ਤਰ੍ਹਾਂ ਦੇ ਮੁੱਖ ਮੰਤਰੀ ਹੋਣੇ ਚਾਹੀਦੇ ਆ ਔਰ ਪੰਜਾਬ ਨੂੰ ਲੋੜ ਹੈ। ਔਰ ਅੱਜ ਮੈਂ ਦਵਿੰਦਰ ਕਲੇਰ, ਕੈਸ਼ੀਅਰ ਪੰਜਾਬ ਐਸਸੀ ਮੋਰਚਾ ਪੰਜਾਬ, ਔਰ ਸਾਰੇ ਦਿਲ ਦੇ ਗਹਿਰਾਈਆਂ ਤੋਂ ਨਰਿੰਦਰ ਭਾਈ ਮੋਦੀ ਜੀ ਨੂੰ, ਨਿਤਿਸ਼ ਕੁਮਾਰ ਜੀ ਨੂੰ, ਪੂਰੀ ਟੀਮ ਨੂੰ ਔਰ 200 ਪਲੱਸ ਹਰੇਕ ਐਮਐਲਏ ਨੂੰ ਬਹੁਤ ਬਹੁਤ ਦਿਲ ਦੇ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ। ਔਰ ਇਸੇ ਤਰ੍ਹਾਂ ਹੀ ਆਓ, ਪੰਜਾਬ ਦੇ ਵਿੱਚ ਵੀ ਆਪਾਂ ਵੀਰੋ 2027 ਦੇ ਵਿੱਚ ਆਈਏ ਤਾਂ ਦੱਸ ਦਈਏ ਕਿ ਵਿਕਾਸ ਦੀ ਲਹਿਰ ਕਿਸ ਤਰ੍ਹਾਂ ਚੱਲਦੀ ਹੈ ਪੰਜਾਬ ਦੇ ਵਿੱਚ ਔਰ ਕਿਸ ਤਰ੍ਹਾਂ ਕ੍ਰਾਈਮ ਖਤਮ ਹੋਣਾ ਪੰਜਾਬ ਦੇ ਵਿੱਚੋਂ, ਨਸ਼ਾ ਕਿੱਦਾਂ ਮੁਕਤ ਹੋਣਾ। ਇਹ ਨਰਿੰਦਰ ਭਾਈ ਮੋਦੀ ਦੀ ਸੋਚ ਹੋਵੇਗੀ, ਜੋਗੀ ਸੋਚ ਹੈ, ਭਾਰਤੀ ਜਨਤਾ ਪਾਰਟੀ ਕੱਲੇ ਸਿਪਾਹੀ ਦੀ ਸੋਚ ਹੈ ਕਿ ਆਓ ਰਲ ਮਿਲ ਕੇ ਅੱਜ ਮੈਂ ਨਰਿੰਦਰ ਭਾਈ ਮੋਦੀ ਜੀ ਨੂੰ, ਪੂਰੀ ਟੀਮ, ਸਮੁੱਚੀ ਟੀਮ ਨੂੰ, ਸਾਡੇ ਸੋਮ ਪ੍ਰਕਾਸ਼ ਜੀ ਨੂੰ ਔਰ ਸਾਰੀ ਸਮੁੱਚੀ ਟੀਮ ਤਰੁਣ ਚੁੱਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ।
ਕਿ ਸਾਰਾ ਹੀ ਦੇਸ਼ ਪ੍ਰਧਾਨ ਮੰਤਰੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਅੱਜ ਬਿਹਾਰ ਦੇ ਵਿੱਚ ਲੋਕਾਂ ਨੇ ਜੋ ਫਤਵਾ ਦਿੱਤਾ ਹੈ, ਅੱਜ ਮੈਂ ਸਾਰੇ ਦੇਸ਼ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਸਾਡੇ ਪੰਜਾਬ ਵਿੱਚ ਵੀ ਨਰਿੰਦਰ ਮੋਦੀ ਜੀ ਦੀ ਸਰਕਾਰ ਆਵੇ। ਜੋ ਅੱਜ ਹਾਲਾਤ ਨੇ ਇਸ ਪੰਜਾਬ ਦੇ, ਕਿਉਂਕਿ ਜੋ ਵੀ ਇਹ ਸਰਕਾਰ ਬਣੀ ਆ, ਇਹਨਾਂ ਦੀਆਂ ਨੀਤੀਆਂ ਅੱਜ ਖਾਸ ਕਰਕੇ ਸਾਰੇ ਸਮਾਜ ਲਈ ਬਹੁਤ ਮਾੜੀਆਂ ਨੀਤੀਆਂ ਆ, ਲੁੱਟਾਂ ਖੋਹਾਂ ਦਿਨ ਰਾਤ ਵਿੱਚ ਹੋ ਰਹੀਆਂ ਆ। ਇਸ ਕਰਕੇ ਆਓ ਅਸੀਂ ਨਰਿੰਦਰ ਮੋਦੀ ਦੀ ਸਰਕਾਰ ਬਣਾ ਕੇ, ਬੀਜੇਪੀ ਦੀ ਸਰਕਾਰ ਬਣਾ ਕੇ ਇੱਥੇ ਖੁਸ਼ਹਾਲੀ ਲਿਆਈਏ। ਇੰਨਾ ਕੁਝ ਕਹਿੰਦਾ ਹੋਇਆ ਮੈਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੈ ਹਿੰਦ।